ਸੁਕਰਾਤ। ਕਾਵਿ ਸ਼ਾਸਤਰ ਦੇ ਨਿਰਮਾਣ ਬਾਰੇ ਚਰਚਾ ਕਰਨ ਤੇ ਇਹ ਸਪਸ਼ਟ ਹੋ ਜਾਂਦਾ ਹੈ ਕਿ ਪੱਛਮੀ ਆਲੋਚਕਾਂ ਦਾ ਮੁੱਢਲਾ ਅਤੇ ਪ੍ਰਾਚੀਨ ਸੋਮਾ ਯੂਨਾਨੀ ਸਮੀਖਿਆ ਸ਼ਾਸਤਰ ਹੈ। ਇਸ ਦਾ ਸੰਸਥਾਪਕ ਪੱਛਮੀ ਦਰਸ਼ਨ ਨਾਲ ਜੁੜਿਆ ਪ੍ਰਸਿੱਧ ਫਿਲਾਸਫਰ ਸੁਕਰਾਤ ਨੂੰ ਮੰਨਿਆ ਜਾਂਦਾ ਹੈ। ਸੁਕਰਾਤ ਯੂਨਾਨ ਦੇ ਪ੍ਰਸਿੱਧ ਨਗਰ ਐਥਨਜ਼ ਨਾਲ ਸੰਬੰਧ ਰੱਖਦਾ ਸੀ। ਉਸ ਨੂੰ ਪ੍ਰਕਿਰਤੀ, ਧਰਮ, ਸ਼ਾਸਤਰ ਅਤੇ ਜੀਵਨ ਨੀਤੀ ਬਾਰੇ ਸਾਧਾਰਨ ਮਨੁੱਖ ਨਾਲੋਂ ਵਧੇਰੇ ਗਿਆਨ ਪ੍ਰਾਪਤ ਸੀ। ਉਸ ਨੇ ਮਾਨਵ ਜੀਵਨ ਨਾਲ ਜੁੜੇ ਅਨੇਕ ਰਹੱਸ ਬਿਆਨ ਕਰਨੇ ਸ਼ੁਰੂ ਕਰ ਦਿੱਤੇ ਸਨ। ਉਸ ਦੇ ਵਿਚਾਰਾਂ ਵਿੱਚ ਤਰਕ ਸੀ, ਪਰੰਤੂ ਉਸ ਦਾ ਕੌੜਾ ਸੱਚ ਸਮੇਂ ਦੇ ਹੁਕਮਰਾਨ ਬਰਦਾਸ਼ਤ ਨਾ ਕਰ ਸਕੇ ਤੇ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮੌਤ ਦੇ ਸਮੇਂ ਕਿਹਾ ਜਾਂਦਾ ਹੈ ਕਿ ਸੁਕਰਾਤ ਨੇ ਇੱਕ ਭਾਵਪੂਰਤ ਭਾਸ਼ਣ ਦਿੱਤਾ ਸੀ। ਉਸ ਦੇ ਇਸ ਭਾਸ਼ਣ ਵਿੱਚ ਮੁੱਖ ਗੱਲ ਇਹ ਸ਼ਾਮਲ ਸੀ ਕਿ ਉਹ ਦੂਸਰੇ ਲੋਕਾਂ ਨੂੰ ਮੂਰਖ ਆਖਦਾ ਹੈ, ਕਿਉਂਕਿ ਉਹ ਆਪਣੇ ਆਪ ਨੂੰ ਸਿਆਣਾ ਸਮਝਦੇ ਹਨ। ਸੁਕਰਾਤ ਆਪਣੇ ਆਪ ਨੂੰ ਸਿਆਣਾ ਇਸ ਲਈ ਮੰਨਦਾ ਹੈ ਕਿ ਉਹ ਆਪਣੇ ਆਪ ਨੂੰ ਮੂਰਖ ਸਮਝਦਾ ਹੈ। ਸੁਕਰਾਤ ਦੇ ਵਿਚਾਰਾਂ ਦਾ ਲਿਖਤੀ ਸੰਗ੍ਰਹਿ ਕਿਤੇ ਪ੍ਰਾਪਤ ਨਹੀਂ ਹੈ। ਉਸ ਦੇ ਜੀਵਨ ਤਜਰਬੇ ਸੰਬੰਧੀ ਪੇਸ਼ ਹੋਏ ਵਿਚਾਰਾਂ ਦੇ ਕੁਝ ਅੰਸ਼ ਉਸ ਦੇ ਪੈਰੋਕਾਰਾਂ ਵੱਲੋਂ ਸੰਭਾਲ ਲਏ ਗਏ ਸਨ। ਇਹ ਉਹ ਵਿਚਾਰ ਮੰਨੇ ਜਾਂਦੇ ਹਨ ਜਿਨ੍ਹਾਂ ਨਾਲ ਯੂਨਾਨ ਦੇ ਫਲਸਫੇ ਦਾ ਮੁੱਢ ਬੱਝਦਾ ਹੈ। ਇਹ ਵਿਚਾਰ ਸੂਤਰ ਸੁਕਰਾਤ ਦੇ ਨਾਂ ਹੇਠ ਪ੍ਰਚਲਿਤ ਜਾਂ ਪ੍ਰਕਾਸ਼ਿਤ ਨਹੀਂ ਹੋਏ, ਪਰੰਤੂ ਫਿਰ ਵੀ ਇਹਨਾਂ ਦਾ ਸੰਸਥਾਪਕ ਸੁਕਰਾਤ ਨੂੰ ਹੀ ਮੰਨਿਆ ਜਾਂਦਾ ਹੈ। ਸਾਹਿਤ ਜਾਂ ਸਾਹਿਤ ਸ਼ਾਸਤਰ ਵਿੱਚ ਸੁਕਰਾਤ ਨੂੰ ਪ੍ਰਥਮ ਸਥਾਨ ਤਾਂ ਦਿੱਤਾ ਜਾਂਦਾ ਹੈ, ਪਰ ਉਸ ਦੇ ਵਿਚਾਰਾਂ ਦਾ ਕਿਸੇ ਸਾਹਿਤ ਸ਼ਾਸਤਰੀ ਨੇ ਖੁੱਲ੍ਹੇ ਤੌਰ ਤੇ ਜ਼ਿਕਰ ਨਹੀਂ ਕੀਤਾ। ਸੁਕਰਾਤ ਨੂੰ ਸਾਹਿਤ ਚਿੰਤਕ ਉਸਦੇ ਪੈਰੋਕਾਰ ਪਲੈਟੋ ਦੇ ਪ੍ਰਸੰਗ ਵਿੱਚ ਹੀ ਜਾਣਨ ਦਾ ਯਤਨ ਕਰਦੇ ਹਨ। ਦੋਸਤੋ, ਆਪਣੀ ਅੱਜ ਦੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਵਿੱਚ ਦੱਸੋ। Thank you for watching. Like and subscribe now. ਇਹੋ ਜਿਹੀ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।